ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕਪਾਲ ਮੋਚਨ ਦਾ ਇਤਿਹਾਸ ਭਾਗ ਦੋ ਦੀ। ਇਸ ਕਹਾਣੀ ਵਿੱਚ ਵੀ ਕਪਾਲ ਮੋਚਨ ਦੇ ਇੱਕ ਹੋਰ ਇਤਿਹਾਸ ਨਾਲ ਕਹਾਣੀ ਨੂੰ ਸਾਡੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਜੋੜਿਆ ਗਿਆ ਹੈ। ਇਹ ਕਹਾਣੀ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖੀ ਹੋਈ ਹੈ। ਕਹਿੰਦੇ ਦਸਵੇਂ ਪਾਤਸ਼ਾਹ ਜੀ ਘੁੰਮਦੇ ਫਿਰਦੇ ਕਪਾਲ ਮੋਚਨ ਵਾਲੇ ਪਾਸੇ ਚਲੇ ਗਏ ਅਤੇ ਉਹਨਾਂ ਨੇ ਜਿਸ ਥਾਂ 'ਤੇ ਅੱਜ ਕੱਲ੍ਹ ਕਪਾਲ ਮੋਚਨ ਵਾਲੀ ਜਗ੍ਹਾ ਹੈ, ਗੁਰੂ ਸਾਹਿਬ ਨੇ ਉਸ ਜਗ੍ਹਾ ਦੇ ਨੇੜੇ ਆਪਣਾ ਆਸਣ ਲਗਾ ਲਿਆ। ਉਹਨਾਂ ਦੇ ਨਾਲ ਕੁਝ ਸਿੰਘ ਵੀ ਸਨ। ਜਦ ਆਸ-ਪਾਸ ਦੇ ਸਿੱਖਾਂ ਨੂੰ ਪਤਾ ਲੱਗਾ ਕਿ ਸਾਡੇ ਗੁਰੂ ਸਾਹਿਬ ਇਸ ਜਗ੍ਹਾ ਉੱਪਰ ਆਏ ਹੋਏ ਹਨ, ਤਾਂ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਇਕੱਠੀ ਹੋ ਗਈ। ਗੁਰੂ ਸਾਹਿਬ ਨੇ ਸੋਚਿਆ ਕਿ ਇਹਨਾਂ ਸਿੱਖਾਂ ਨੂੰ ਸਰੋਪੇ ਦੇ ਕੇ ਇਹਨਾਂ ਦਾ ਮਾਣ ਸਤਿਕਾਰ ਕੀਤਾ ਜਾਵੇ। ਇਸੇ ਮਕਸਦ ਨਾਲ ਗੁਰੂ ਸਾਹਿਬ ਨੇ ਆਪਣੇ ਕੁਝ ਸਿੰਘਾਂ ਨੂੰ ਬੁਲਾ ਕੇ ਕਿਹਾ ਕਿ ਸ਼ਹਿਰ ਵਿੱਚ ਜਾ ਕੇ ਕੁਝ ਸਰੋਪੇ ਲੈ ਆਓ। ਗੁਰੂ ਜੀ ਦਾ ਕਹਿਣਾ ਮੰਨ ਕੇ ਉਹ ਸਿੰਘ ਸ਼ਹਿਰ ਸਰੋਪੇ ਲੈਣ ਵਾਸਤੇ ਚਲੇ ਗਏ, ਪਰ ਸ਼ਹਿਰ ਵਿੱਚੋਂ ਲਗਭਗ ਪੰਜਾਹ ਕੁ ਸਰੋਪੇ ਹੀ ਮਿਲੇ। ਉਹਨਾਂ ਸਿੰਘਾਂ ਨੇ ਇਹ ਸਾਰੀ ਕਹਾਣੀ ਗੁਰੂ ਸਾਹਿਬ ਨੂੰ ਆ ਕੇ ਦੱਸ ਦਿੱਤੀ। ਗੁਰੂ ਸਾਹਿਬ ਨੇ ਕਿਹਾ ਕਿ ਪੰਜਾਹ ਸਰੋਪਿਆਂ ਨਾਲ ਆਪਾਂ ਨੂੰ ਨਹੀਂ ਸਰਨਾ, ਕਿਉਂਕਿ ਦਰਸ਼ਨ ਕਰਨ ਵਾਸਤੇ ਆਏ ਹੋਏ ਸਿੱਖਾਂ ਦੀ ਗਿਣਤੀ ਲਗਭਗ ਸੱਤ ਸਾਢੇ ਸੱਤ ਸੌ ਹੈ। ਗੁਰੂ ਸਾਹਿਬ ਨੇ ਆਪਣੇ ਸਿੰਘਾਂ ਨੂੰ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰੋ ਕਿ ਜਿਹੜੇ ਲੋਕ ਇਹਨਾਂ ਇਸ਼ਨਾਨ ਕਰਨ ਵਾਲੀਆਂ ਢਾਬਾਂ ਦੇ ਨੇੜੇ ਜੰਗਲ ਪਾਣੀ ਫਿਰ ਰਹੇ ਹਨ ਜਾਂ ਪਿਸ਼ਾਬ ਕਰ ਰਹੇ ਹਨ, ਤੁਸੀਂ ਇਹਨਾਂ ਸਾਰੇ ਲੋਕਾਂ ਨੂੰ ਇੱਥੇ ਪਿਸ਼ਾਬ ਜਾਂ ਜੰਗਲ ਪਾਣੀ ਕਰਨ ਤੋਂ ਰੋਕ ਦੇਵੋ ਦੇਵੋ ਅਤੇ ਨਾਲੇ ਉਹਨਾਂ ਸਾਰਿਆਂ ਨੂੰ ਉਹਨਾਂ ਸਾਰਿਆਂ ਦੀਆਂ ਪੱਗਾਂ ਉਤਾਰ ਲਵੋ। ਗੁਰੂ ਸਾਹਿਬ ਦਾ ਕਹਿਣਾ ਮੰਨ ਕੇ ਸਿੰਘਾਂ ਨੇ ਇਸੇ ਤਰ੍ਹਾਂ ਕੀਤਾ। ਜਿਹੜਾ ਵੀ ਪਾਣੀ ਵਾਲੀਆਂ ਢਾਬਾਂ ਦੇ ਨੇੜੇ ਕੋਈ ਗੰਦ ਪਾ ਰਿਹਾ ਸੀ ਤਾਂ ਉਸ ਨੂੰ ਝਿੜਕਾਂ ਮਾਰ ਕੇ ਉੱਥੋਂ ਭਜਾ ਦਿੱਤਾ ਅਤੇ ਸਭ ਦੀਆਂ ਪੱਗਾਂ ਲਾਹ ਲਈਆਂ। ਇਸ ਤਰ੍ਹਾਂ ਲਗਭਗ ਸੱਤ ਸੌ ਤੋਂ ਉੱਪਰ ਪੱਗਾਂ ਉਤਾਰ ਲਈਆਂ।
ਗੁਰੂ ਸਾਹਿਬ ਦੇ ਕਹਿਣ ਤੇ ਇਹਨਾਂ ਪੱਗਾਂ ਨੂੰ ਬਾਜ਼ਾਰ ਵਿੱਚ ਜਾ ਕੇ ਧੋਬੀ ਤੋਂ ਸਾਫ਼ ਕਰਵਾ ਲਿਆ ਗਿਆ। ਇਸ ਤਰ੍ਹਾਂ ਆਏ ਹੋਏ ਸਿੱਖਾਂ ਨੂੰ ਸਰੋਪੇ ਦਿੱਤੇ ਗਏ ਅਤੇ ਜੋ ਪੱਗਾਂ ਬਚ ਗਈਆਂ, ਉਹਨਾਂ ਨੂੰ ਬਾਜ਼ਾਰ ਵਿੱਚ ਵੇਚ ਕੇ ਪੈਸੇ ਵੱਟ ਲਏ। ਦੋਸਤੋ, ਹੁਣ ਤੁਸੀਂ ਆਪ ਹੀ ਦਿਮਾਗ ਨਾਲ ਸੋਚ ਲਵੋ ਕਿ ਕੀ ਸਾਡੇ ਗੁਰੂ ਸਾਹਿਬ ਇਸ ਤਰ੍ਹਾਂ ਲੋਕਾਂ ਦੀਆਂ ਪੱਗਾਂ ਉਤਾਰ ਸਕਦੇ ਸਨ? ਪੁਜਾਰੀ ਨੇ ਕਿਵੇਂ ਸਾਡੇ ਗੁਰੂ ਸਾਹਿਬ ਦੀ ਤੋਹੀਨ ਕੀਤੀ ਹੈ? ਸਾਡੇ ਗੁਰੂ ਸਾਹਿਬ ਕਦੇ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਸੀ ਕਰ ਸਕਦੇ। ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਪੁਜਾਰੀ ਵਰਗ ਨੇ ਕਿਵੇਂ ਇਸ ਗੱਲ ਨੂੰ ਸਾਡੇ ਗੁਰੂ ਸਾਹਿਬ ਨਾਲ ਜਾਂ ਇਸ ਸਥਾਨ ਨੂੰ ਸਾਡੇ ਗੁਰੂ ਸਾਹਿਬ ਨਾਲ ਜੋੜਿਆ ਹੈ ਅਤੇ ਉਹਨਾਂ ਉੱਪਰ ਲੋਕਾਂ ਦੀਆਂ ਪੱਗਾਂ ਉਤਾਰਨ ਦਾ ਇਲਜ਼ਾਮ ਲਗਾਇਆ ਹੈ। ਸਾਨੂੰ ਸਿੱਖਾਂ ਨੂੰ ਕਦੀ ਵੀ ਇਹੋ ਜਿਹੀਆਂ ਝੂਠੀਆਂ ਕਹਾਣੀਆਂ ਉੱਪਰ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸਗੋਂ ਜਿਹੜਾ ਕੋਈ ਕਥਾਵਾਚਕ ਇਹੋ ਜਿਹੀਆਂ ਕਹਾਣੀਆਂ ਸਾਨੂੰ ਸੁਣਾਵੇ ਤਾਂ ਸਾਨੂੰ ਤੁਰੰਤ ਉਸ ਦਾ ਵਿਰੋਧ ਕਰਨਾ ਚਾਹੀਦਾ ਹੈ। ਸੋ ਉਮੀਦ ਹੈ ਕਿ ਤੁਸੀਂ ਇਹੋ ਜਿਹੀਆਂ ਝੂਠੀਆਂ ਕਹਾਣੀਆਂ 'ਤੇ ਵਿਸ਼ਵਾਸ ਨਹੀਂ ਕਰੋਗੇ ਅਤੇ ਜੇਕਰ ਮੇਰੇ ਇਹ ਵਿਚਾਰ ਤੁਹਾਨੂੰ ਚੰਗੇ ਲੱਗੇ ਹੋਣ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।